ਉਹ ਮੈਂ ਕਿਹਾ ਯਾਰ ਭੁਲੇਖੇ 'ਚ ਸੀ, ਅੱਜ ਭੁਲੇਖੇ ਦੂਰ ਹੋ ਗਏ। ਉਹ ਵੀਡੀਓ ਵਿਖਾਈਆਂ ਸੀ। ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੀ। ਔਰ ਮੈਂ ਤਾਂ ਮੇਬੀ ਮੇਰੇ ਘਰ 'ਚ, ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਹੈ ਕੋਈ ਵੀਡੀਓ, ਅੱਜ ਤੱਕ ਤਾਂ ਉਹਨਾਂ ਤੋਂ ਲੁਕੀ ਛਿਪੀ ਨਹੀਂ ਰਹੀ। ਆ ਮੈਂ ਵੀਡੀਓ ਤੁਹਾਨੂੰ ਵਿਖਾਊਂਗਾ। ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਭੁੱਲਰ ਸਾਹਿਬ, ਤੁਹਾਡਾ ਵੀ ਬੱਚਾ ਘਰ 'ਚ, ਮਤਲਬ ਤੁਹਾਡੀ ਪੁਲਿਸ ਇੱਕ ਮਿਊਟ ਸਪੈਕਟੇਟਰ ਬਣ ਕੇ ਬੈਠੀ ਆ ਉੱਥੇ, ਮਗਰ ਖਲੋਤੀ ਆ, ਇਹ ਵੀ ਸਟੇਜ ਮੈਨੇਜਡ ਹੈ ਫਿਰ? ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰੈਣ ਚੌੜੇ ਦੇ ਮਿਠਾਈਆਂ ਖਵਾਉਣ ਆਏ ਆ, ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਮੈਨੂੰ ਮਨ 'ਚ ਭੁਲੇਖਾ ਕੋਈ ਨਹੀਂ ਜੀ। ਇਹ ਕਿਥੋਂ ਉੱਤੋਂ ਨਹੀਂ, ਮੇਰੇ ਨਿਆਣੇ ਨਾ ਉੱਤੋਂ ਨਹੀਂ ਡਿੱਗ ਪਏ ਕਿਤੇ। ਗੁਰੂ ਘਰ 'ਚ ਅਰਦਾਸਾਂ, ਬੇਨਤੀਆਂ, ਰਜੋਈਆਂ ਕਰਕੇ ਅਸੀਂ ਇਹ ਨਿਆਣੇ ਲਏ ਆ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ। ਇਹਨਾਂ ਦੇ ਸਵਾਸ ਨਾ ਜੀ ਮੇਰੇ ਹੱਥ 'ਚ ਨਹੀਂ ਆ। ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ, ਮੈਨੂੰ ਨਹੀਂ ਪਤਾ ਜੀ। ਰੱਬ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਜ਼ਦਿਲ ਲੋਕਾਂ ਨੂੰ ਕਿ ਭਾਵੇਂ ਬੰਮ ਨਾਲ ਉਡਾ ਲਿਓ, ਭਾਵੇਂ ਸਾਹਮਣੇ ਗੋਲੀ ਮਾਰਿਓ, ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ, ਔਰ ਹੈ ਗੁਰੂ ਦਾ ਸਿੱਖ, ਮੈਨੂੰ ਮਾਣ ਹੈ ਕਿ ਇਹ ਗੁਰੂ ਦੀ ਦਸਤਾਰ ਬੰਨ੍ਹਦੇ ਆ। ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆਹ ਗੱਲਾਂ ਕਹਿ ਕੇ ਕਿਤੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ, ਇਹ ਉਸ ਮਾਲਕ ਨੇ ਦਿੱਤੇ, ਜਿੰਨੇ ਦਿਨ ਰਹਿਣਗੇ ਰਹਿਣਗੇ, ਜਿੰਨੇ ਦਿਨ ਜਿੱਦਣ ਉਸ ਮਾਲਕ ਨੇ ਸੱਦ ਲਏ ਚਲੇ ਜਾਣਗੇ। ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ। ਅਸੀਂ ਨਾ ਡਰਨ ਵਾਲੇ ਆ, ਨਾ ਪਿੱਛੇ ਹਟਣ ਵਾਲੇ ਆ, ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਿਆਂਗੇ। ਔਰ ਜਿਹੜੇ ਲੋਕ ਇਸ ਮਾਹੌਲ ਨੂੰ ਖਰਾਬ ਕਰਨ ਨੂੰ ਜਸਟੀਫਾਈ ਕਰਦੇ ਆ, ਭਾਈ ਮੈਂ ਉਹਨਾਂ ਦੇ ਖਿਲਾਫ, ਕਿਉਂਕਿ ਮੈਂ ਜਦ ਆ ਹੀ ਗਿਆ ਇਸ ਫੀਲਡ 'ਚ, ਮੇਰੇ ਕੋਲ ਹੁਣ ਰਸਤਾ ਕੋਈ ਨਹੀਂ ਕਿ ਮੈਂ ਚੁੱਪ ਕਰਕੇ ਤੁਹਾਡੀ ਗੱਲ ਸੁਣੀ ਜਾਵਾਂ, ਤੁਸੀਂ ਧੱਕਾ ਕਰੀ ਜਾਓ ਤੇ ਮੈਂ ਸੁਣੀ ਜਾਵਾਂ। ਮੇਰੇ ਤੋਂ ਸੁਣਿਆ ਨਹੀਂ ਜਾਣਾ। ਮਗਰ ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ ਨੂੰ ਕਿ ਇਹ ਪ੍ਰੈਸ ਕਾਨਫਰੰਸ ਤੁਹਾਡੀ ਕਰਾਈ ਹੋਈ ਹੈ? How could this be allowed in court premises?